ਭਾਈ ਸੰਦੀਪ ਸਿੰਘ ਜੀ, ਜੋ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਵਿਖੇ ਕਥਾ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਤੋਂ ਪ੍ਰਵਚਨ ਇਤਿਹਾਸ ਸਰਵਣ ਕੀਤਾ ਹੈ। ਬਹੁਤ ਧੰਨਵਾਦ ਸਟੇਜ ਵੱਲੋਂ, ਮਹਾਂਪੁਰਖਾਂ ਵੱਲੋਂ। ਹੁਣ ਮੈਂ ਬੇਨਤੀ ਕਰਾਂ Sant baba Nikku Das ji, ਉਹ 20 ਮਿੰਟਾਂ ਦੇ ਲਈ ਆਪ ਜੀ ਦੇ ਨਾਲ ਹਰੀਰਸ ਕੀਰਤਨ ਰਾਹੀਂ ਸ਼ਬਦ ਦੀ ਸਾਂਝ ਪਾਉਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਭਾਈ, ਥੋੜਾ ਸਮਾਂ ਸਤਿਗੁਰੂ ਪਾਤਸ਼ਾਹ ਜੀ ਦੀ ਚਰਨਾਂ ਸ਼ਰਨ ਦੇ ਵਿੱਚ ਹੋਰ ਆਪਾਂ ਨੇ ਜੁੜ ਕੇ ਬੈਠਣਾ ਹੈ, ਲਾਹੇ ਲੈਣ ਦੀ ਖੇਚਲ ਕਰੋ। ਬਾਬਾ ਨਿੱਕੂ ਦਾਸ ਜੀ, ਉਹਨਾਂ ਦੇ ਕੋਲੋਂ ਆਓ 20 ਮਿੰਟਾਂ ਦੇ ਲਈ ਕਥਾ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਗਿਆਨ ਧਿਆਨ ਦਾ ਪਤਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਸਾਰ ਨਾ ਜੀ ਮੈਂ ਤੇਰੀ ਜਾਣਦਾ, ਸਾਰ ਨਾ ਮੈਂ ਜੀ ਤੇਰੀ ਜਾਣਦਾ। ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਗਿਆਨ ਧਿਆਨ ਦਾ ਪਤਾ ਨਾ ਕੋਈ, ਸਾਰ ਨਾ ਮੈਂ ਤੇਰੀ ਜਾਣਦਾ। ਬਲ ਬਲ ਜਾਵਾਂ ਜੀ ਮੈਂ ਐਸੇ ਗੁਰ ਤੋਂ, ਬਲ ਜਾਵਾਂ ਜੀ ਮੈਂ ਐਸੇ ਗੁਰ ਤੋਂ। ਬਲ ਬਲ ਜਾਵਾਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ। ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਜੀ ਮੈਂ ਐਸਿਆਂ ਗੁਰਾਂ ਤੋਂ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ, ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਬਲ ਬਲ ਜਾਵਾਂ ਜੀ ਮੈਂ ਐਸਿਆਂ ਗੁਰਾਂ ਤੋਂ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ, ਸਾਨੂੰ ਬਾਣੀ ਦੇ ਨਾਲ ਜੋੜਿਆ। ਆਖੋ ਸਤਿਨਾਮ ਸ਼੍ਰੀ। ਸਾਨੂੰ ਬਾਣੀ ਦੇ ਨਾਲ ਜੋੜਿਆ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬਾਣੀ ਦੇ ਨਾਲ ਜੋੜਿਆ ਸਾਨੂੰ। ਸੋ ਜਿੰਨੇ ਵੀ ਸਾਧੂ ਸੰਤ ਮਹਾਤਮਾ ਆਏ, ਕਾਹਦਾ ਹੋਕਾ ਦਿੱਤਾ? ਨਾਮ ਦਾ, ਸਤ ਕਰਤਾਰ ਦਾ ਹੋਕਾ ਦਿੱਤਾ। ਭੁੱਲਿਆਂ ਨੂੰ ਰਾਹੇ ਪਾਇਆ। ਕੀ ਕਹਿੰਦੇ ਨੇ ਸਤਿਗੁਰੂ?
ਮਹਾਰਾਜ ਨੂੰ ਬੇਨਤੀ ਕਰਦੇ ਆ, ਰੁਲਦੇ ਰੁਲਦੇ ਗਲ ਨਾਲ ਲਾਏ ਧੰਨ ਗੁਰੂ ਨਾਨਕ ਨੇ। ਰੁਲਦੇ ਰੁਲਦੇ ਗਲ ਨਾਲ ਲਾਏ।
ਬਿਜ਼ਨਸ।